ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Amandeep Kaur ਬਠਿੰਡੇ ਵਾਲੀ ਲੇਡੀ ਪੁਲਿਸ ਕਾਂਸਟੇਬਲ, ਜਿਹਦਾ ਤੁਸੀਂ ਪਿਛਲੇ ਦਿਨੋਂ ਇੰਟਰਵਿਊ ਦੇਖਦੇ ਜੇ, ਇੰਟਰਵਿਊ ਦਿੰਦੀ ਹੈਗੀ ਹੈ, ਜਿਸ ਤੋਂ ਬਾਅਦ ਉਹ ਆਪ ਫਸ ਗਈ ਹੈਗੀ ਹੈ, ਕਿਉਂਕਿ ਉਸ ਇੰਟਰਵਿਊ ਦੇ ਜ਼ਰੀਏ ਉਹ CM Bhagwant ਮਾਨ ਦੀ ਨਜ਼ਰ ਦੇ ਵਿੱਚ ਆ ਗਈ ਹੈ। ਔਰ ਕਿਸ ਤਰ੍ਹਾਂ ਫਸੀ ਹੈ, ਕੀ ਮਾਮਲਾ ਹੈ, ਕਿਸ ਤਰ੍ਹਾਂ ਹੁਣ ਐਕਸ਼ਨ ਲਿਆ ਜਾ ਰਿਹਾ ਹੈ, ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਨਵੀਂ ਇੰਟਰਵਿਊ ਕੀਤੀ ਜਿਹੜੀ ਕਾਂਸਟੇਬਲ Amandeep Kaur ਨੇ, ਦਰਅਸਲ ਦੇ ਵਿੱਚ ਉਹਨੂੰ ਫਸਾ ਗਈ ਹੈ, ਯਾਨੀ ਸਿੱਧਾ ਮੁੱਖ ਮੰਤਰੀ ਦੀ ਨਜ਼ਰ ਦੇ ਵਿੱਚ ਆ ਗਈ ਹੈ। ਕਿ ਮੈਂ ਜਿਹੜੀ ਕੱਲ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ, ਉਹ ਸਿੱਧਾ ਕਹਿ ਰਹੀ ਸੀ ਕਿ ਮੇਰਾ ਘਰ ਕੋਈ ਢਾਹ ਕੇ ਦਿਖਾਵੇ, ਪਰ SSP Bathinda ਦੇ ਮੂੰਹੋਂ ਵੀ ਸੁਣਾਵਾਂਗੇ ਤੁਹਾਨੂੰ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਵੀ ਸੁਣਾਵਾਂਗੇ, ਕਿਉਂਕਿ ਦੋਵਾਂ ਨੇ ਯਾਨੀ ਇੱਕ ਐਸਾ ਬਿਆਨ ਦੇ ਦਿੱਤਾ ਹੈ, ਜਿਹਦੇ ਨਾਲ ਨਿਸ਼ਚਿਤ ਹੋ ਚੁੱਕਿਆ ਕਿ Amandeep Kaur ਦੀ ਕੋਠੀ ਦਾ ਜਿਹੜਾ ਢਾਉਣ ਦਾ ਜੁੰਮਾ SSP Bathinda ਨੇ ਲੈ ਲਿਆ ਔਰ 2 ਦਿਨ ਦਾ ਟਾਈਮ ਰੱਖ ਦਿੱਤਾ ਤੇ ਇਹਦੇ ਵਿੱਚ ਇਹਨਾਂ ਨੇ ਮੁਕਾਮ ਹਾਸਲ ਕਰਨਾ ਹੈ। ਯਾਨੀ ਪੀਲਾ ਪੰਜਾ ਤਿਆਰ ਆ, 2 ਦਿਨਾਂ ਦੇ ਅੰਦਰ ਅੰਦਰ Amandeep Kaur ਦੀ ਕੋਠੀ ਦੇ ਉੱਤੇ ਪੀਲਾ ਪੰਜਾ ਚੱਲਣ ਜਾ ਰਿਹਾ ਭਗਵੰਤ ਮਾਨ ਦਾ। ਕਹਿੰਦੇ ਸੀ ਘਰ ਨਹੀਂ ਢਹਿੰਦਾ, ਪਰ ਇੱਥੇ ਹੁਣ SSP ਜਿਹੜੀ ਬਠਿੰਡਾ, ਉਹਨਾਂ ਦੇ ਮੂੰਹੋਂ ਤੁਹਾਨੂੰ ਮੈਂ ਸੁਣਾਉਂਗਾ ਕਿ ਆਖਿਰ ਐਸਾ ਕਿਹੜਾ ਬਿਆਨ ਆ ਜਿਹੜਾ ਮੁੱਖ ਮੰਤਰੀ ਔਰ ਦੂਜੇ ਪਾਸੇ SSP Bathinda ਨੇ ਦੇ ਦਿੱਤਾ। ਉਹ ਵੀ ਇੱਕ ਲੇਡੀ ਆ ਜਿਹੜੀ ਬਠਿੰਡੇ ਦੀ SSP ਹੈ। ਉਹਨਾਂ ਨੇ ਇੱਕ ਬਹੁਤ ਵੱਡੇ ਕੜੇ ਸ਼ਬਦਾਂ ਦੇ ਨਾਲ ਕਿਹਾ ਕਿ ਜਿਹੜੀ Amandeep Kaur ਹੈ, ਇਹ ਚਿੱਟੇ ਸਮੇਤ ਫੜੀ ਜਾਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਤੇ ਕਹਿੰਦੇ ਵੀ ਬਹੁਤ ਵੱਡੀ ਗੱਲ ਉੱਠ ਖੜੀ ਕਿ ਭਾਈ ਤੁਹਾਡੀ ਕਾਂਸਟੇਬਲ ਦੀ ਜ਼ਮਾਨਤ ਹੋ ਗਈ ਹੈ, ਬੜੀ ਛੇਤੀ ਬਾਹਰ ਆ ਗਈ ਹੈ ਤੇ 17 ਗ੍ਰਾਮ ਜਿਹੜਾ ਚਿੱਟਾ ਫੜਿਆ ਜਾਂਦਾ। ਸਵਾਲ ਮੁੱਖ ਮੰਤਰੀ ਦੇ ਅੱਗੇ ਲੋਕਾਂ ਨੇ ਧਰੇ ਕਿ ਭਾਈ ਜਿਹੜੇ ਛੋਟੇ ਤਸਕਰ ਨੇ ਉਹਨਾਂ ਦੇ ਘਰ ਢਾਹ ਰਹੇ ਹੋ ਤੇ ਜਿਹੜੀ ਆਪਣੀ ਕਾਂਸਟੇਬਲ ਹੈ ਇਹਨੂੰ ਕਿਉਂ ਬਚਾ ਕੇ ਰੱਖਿਆ? ਤਾਂ ਫੇਰ SSP Bathinda ਦਾ ਬਿਆਨ ਆਉਂਦਾ, ਜਿਹੜਾ ਕਿ ਮੈਂ ਤੁਹਾਨੂੰ ਹੁਣ ਸੁਣਾਉਣ ਜਾ ਰਿਹਾ। SSP Bathinda ਨੇ ਜ਼ਿੰਮੇਵਾਰੀ ਲੈ ਲਈ ਹੈ ਕਿ ਇਹਦਾ ਘਰ ਢਾਉਣਾ ਤਾਂ ਨਿਸ਼ਚਿਤ ਹੈ, ਕਿਉਂਕਿ ਜਿਹੜਾ ਵੀ ਕ੍ਰਾਈਮ ਦੇ ਵਿੱਚ ਫਸ ਗਿਆ। ਮੁੱਖ ਮੰਤਰੀ ਦਾ ਵੀ ਦੁਬਾਰਾ ਬਿਆਨ ਆ ਗਿਆ। ਤਾਂ ਹੁਣ ਇੱਕ ਇੱਕ ਕਰਕੇ ਮੈਂ ਤੁਹਾਨੂੰ ਬਿਆਨ ਸੁਣਾਉਂਗਾ। ਪਹਿਲਾਂ SSP Bathinda ਦਾ ਸੁਣਾਉਂਗਾ, ਉਸ ਤੋਂ ਬਾਅਦ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਸੁਣਾਉਂਗਾ, ਜਿਹੜਾ ਕਿ ਬੜਾ ਹੀ ਹੈਰਾਨੀ ਕਰ ਦੇਣ ਵਾਲਾ ਬਿਆਨ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਸਿਰਫ ਇੱਕੋ ਹੀ ਗੱਲ ਕਹੀ ਜਾਂਦੀ ਸੀ ਪੰਜਾਬ ਦੇ ਲੋਕਾਂ ਦੁਆਰਾ। ਜਿਹੜੇ ਵਿਰੋਧੀ ਪਾਰਟੀਆਂ ਦੇ ਲੀਡਰ ਨੇ, ਇਹਨਾਂ ਨੇ ਸਾਰਿਆਂ ਨੇ ਯਾਨੀ Amandeep Kaur ਨੂੰ ਅੱਗੇ ਧਰਿਆ ਕਿ ਇਹਦੀ ਕੋਠੀ ਦੇ ਉੱਤੇ ਪੀਲਾ ਪੰਜਾ ਕਿਉਂ ਨਹੀਂ ਚੱਲਦਾ। ਪਰ ਅੱਜ ਪੂਰੇ ਤੌਰ ਤੇ ਨਿਸ਼ਚਿਤ ਕਰ ਦਿੱਤਾ ਮੁੱਖ ਮੰਤਰੀ ਵੱਲੋਂ ਵੀ ਔਰ ਦੂਜੇ ਪਾਸੇ SSP Bathinda ਨੇ ਵੀ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ CM ਮਾਨ ਦੀ ਹੈ।
ਜਿਹੜੇ ਤਾਂ ਤੁਸੀਂ ਛੋਟੇ ਹੁੰਦੇ ਨੇ, ਉਹਨਾਂ ਦੇ ਪੁਲਿਸ ਘਰ ਢਾਹ ਦਿੰਦੀ ਹੈ, ਜਿਹੜੇ ਵੱਡੇ ਵੱਡੇ ਡਰੱਗ ਪੈਡਲਰ ਨੇ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਤੱਕ ਜਿਹੜਾ ਮਸਲਾ ਨਹੀਂ ਪਹੁੰਚਦਾ।
ਨੰਬਰ ਆਫ FIRs ਦੇਖ ਕੇ ਸਿਵਲ ਅਥਾਰਟੀਜ਼ ਨਾਲ ਤਾਲਮੇਲ ਕਰਕੇ ਇਹਨੂੰ ਢਾਣ 'ਚ ਲੱਗੇ ਹੋਏ ਆ, ਬਟ ਇਹ ਨਹੀਂ ਹੈ ਕਿ ਕੋਈ ਵੱਡੀ ਬਿਗ ਫਿਸ਼ ਹੈ ਤੇ ਅਸੀਂ ਉਹਨੂੰ ਇਗਨੋਰ ਕਰਾਂਗੇ।
ਮੁਲਾਜ਼ਮ ਜਿਹੜੀ ਫੜੀ ਗਈ ਸੀ Thar ਵਾਲੇ ਕੇਸ ਦੇ ਵਿੱਚ, ਉਹਦੇ ਵਿੱਚ ਵੀ ਇਨਵੈਸਟੀਗੇਸ਼ਨ ਪੂਰੀ ਚੱਲ ਰਹੀ ਹੈ?
ਉਹਦਾ ਜੀ ਚਲਾਨ ਦੇ ਦਿੱਤਾ ਗਿਆ ਹੈਗਾ ਔਰ ਜਿਹੜੀ ਉਹਦੀ ਪ੍ਰਾਪਰਟੀ ਦੀ ਡਿਟੇਲ ਸੀਗੀ, ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਵੀ ਭੇਜੀ ਹੈ ਤੇ ਜੋ ਉਹਦੇ ਨਾਂ ਤੇ ਜੋ ਜਾਇਦਾਦ ਹੈ, ਉਹ ਅਸੀਂ ਸਿਵਲ ਅਥਾਰਟੀਜ਼ ਨਾਲ ਵੀ ਟਾਈ ਅਪ ਕੀਤਾ ਹੈ ਵੀ ਉਹਦੇ 'ਚ ਦੇਖੋ, ਜੋ ਵੀ ਇਲੀਗੈਲਿਟੀ ਹੈ, ਉਹ ਐਜ਼ ਪਰ ਲਾਅ ਫਿਰ ਅਸੀਂ ਪ੍ਰੋਸੀਡ ਕਰ ਸਕਦੇ
ਲੋਕ ਇੱਕ ਪਾਸੇ ਉਹ ਕੋਠੀ ਲਾ ਦਿੰਦੇ ਆ ਤੇ ਇੱਕ ਪਾਸੇ ਕੋਈ ਘਰ।
ਹਾਂ। ਤੇ ਉਹਦੀ ਪ੍ਰਾਪਰਟੀ ਜਿਸ ਸੋਰਸ ਨਾਲ ਖਰੀਦੀ ਗਈ ਹੈ ਜਾਂ ਕੀ ਉਹਦੇ ਪਿੱਛੇ ਹੈਗਾ ਬੈਕਗ੍ਰਾਉਂਡ, ਉਹ ਅਸੀਂ ਆਲਰੇਡੀ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ। We are checking that also.
ਤਾਂ SSP Bathinda ਨੇ ਸਾਫ਼ ਕਰ ਦਿੱਤਾ ਹੈ, ਕਹਿੰਦੀ ਡੀਸੀ ਤੱਕ ਯਾਨੀ ਬਹੁਤ ਸਾਰੇ ਹੋਰ ਅਧਿਕਾਰੀਆਂ ਤੱਕ ਇਹਦੀ ਛਾਣਬੀਣ ਹੋ ਰਹੀ ਹੈ, ਪਰ ਅਸੀਂ ਇਹ ਪਤਾ ਲਗਾਉਣਾ ਹੈ ਕਿ ਵਾਕਈ ਉਹ ਚਿੱਟੇ ਦੇ ਨਾਲ ਬਣਾਈ ਗਈ ਹੈ ਜਿਹੜੀ ਇਹਦੀ ਕੋਠੀ ਹੈ। ਉਹ ਕਹਿੰਦੇ 2 ਕਰੋੜ ਦੀ ਦੱਸੀ ਜਾਂਦੀ ਹੈ। ਤਾਂ 2 ਕਰੋੜ ਦੀ ਯਾਨੀ ਕੋਠੀ ਖਰੀਦਣ ਵਾਲੀ Amandeep Kaur ਦਾ ਇੱਕ ਇੰਟਰਵਿਊ ਆਉਂਦਾ ਬੀਤੇ ਦਿਨੀ, ਜਿਹੜਾ ਮੈਂ ਆਪਣੇ ਚੈਨਲ ਤੇ ਵੀ ਚਲਾਇਆ। ਇੱਕ ਦਿਨ ਪਹਿਲਾਂ ਦਾ ਜਿਹੜਾ ਕਿ ਉਹ ਵੀਡੀਓ ਹੈ, ਉਹਨੇ ਬਹੁਤ ਜ਼ਿਆਦਾ ਧਮਾਲ ਮਚਾ ਦਿੱਤਾ ਪੂਰੀ ਸਰਕਾਰ ਦੇ ਅੰਦਰ, ਕਿਉਂਕਿ ਇਹਦੇ ਵਿੱਚ Amandeep Kaur ਨੇ ਇੱਕ ਬਿਆਨ ਦਿੱਤਾ ਸੀ, ਕਹਿੰਦੀ ਮੇਰੇ ਘਰ ਨੂੰ ਕੋਈ ਕਿਵੇਂ ਢਾਹ ਦੂਗਾ। ਦਰਅਸਲ ਦੇ ਵਿੱਚ ਉਸੇ ਬਿਆਨ ਨੂੰ ਲੈ ਕੇ ਇਹ ਮਾਮਲਾ ਉੱਠਿਆ। ਤਾਂ ਹੁਣ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਵੀ ਸੁਣ ਲਓ ਕਿ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਕੱਲੀ Amandeep Kaur ਦਾ ਜਿਹੜਾ ਮਾਮਲਾ ਸੀ, ਇਹ ਬੜਾ ਹਾਈਲਾਈਟ ਹੋਇਆ ਔਰ ਇਹ ਹੈਡਲਾਈਨ ਬਣ ਕੇ ਹਰ ਰੋਜ਼ ਲੋਕਾਂ ਦੇ ਸਾਹਮਣੇ ਮੁੱਦਾ ਬਣ ਕੇ ਰਹਿ ਗਿਆ, ਪਰ ਪੰਜਾਬ ਦੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੋਈ। ਕਹਿੰਦੇ ਵੀ Amandeep Kaur ਦੀ ਕੋਠੀ ਢਹਿਣੀ ਚਾਹੀਦੀ ਹੈ, ਬਲਕਿ ਪੱਤਰਕਾਰ ਵੀ ਉਹਦੇ ਘਰ ਤੱਕ ਪਹੁੰਚਦੇ ਨੇ ਤਾਂ ਉਹਦੀ ਕੋਠੀ ਵੀ ਦਿਖਾਈ ਜਾਂਦੀ ਹੈ। ਤਾਂ ਭਗਵੰਤ ਮਾਨ ਨੂੰ ਲਾਹਨਤਾਂ ਪਾਈਆਂ ਜਾਂਦੀਆਂ ਸੀ ਕਿ ਭਾਈ ਤੁਸੀਂ ਇਹਦਾ ਕੌਲੇ ਹੀ ਢਾਹ ਕੇ ਦਿਖਾ ਦਿਓ, ਕੋਠੀ ਦੀ ਗੱਲ ਛੱਡ ਦਿਓ। ਤਾਂ ਫੇਰ ਉਸੇ ਗੱਲਾਂ ਨੂੰ ਵੇਖਦੇ ਹੋਇਆਂ ਕਿਤੇ ਨਾ ਕਿਤੇ ਭਗਵੰਤ ਮਾਨ ਮੁੱਖ ਮੰਤਰੀ ਨੂੰ ਵੀ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੂੰ ਜੇਕਰ ਕੰਟਰੋਲ ਕਰਨਾ ਤਾਂ ਮੈਨੂੰ ਇਹ ਕਦਮ ਚੱਕਣਾ ਹੀ ਪੈਣਾ, ਕਿਉਂਕਿ ਬਹੁਤ ਸਾਰੇ ਕਿਹਾ ਜਾ ਰਿਹਾ ਵੀ ਭਾਈ ਜਿਹੜੇ ਛੋਟੇ ਨਸ਼ੇ ਤਸਕਰ ਨੇ ਉਹਨਾਂ ਦੇ ਤੁਸੀਂ ਘਰ ਢਾਹ ਰਹੇ ਹੋ, ਆਪਣੇ ਅਫਸਰਾਂ ਨੂੰ ਤੇ ਆਪਣੇ ਲੀਡਰਾਂ ਨੂੰ ਕਿਉਂ ਛੱਡ ਰਹੇ ਹੋ? ਸੋ ਇਸ ਕਰਕੇ ਕੱਲ ਵੀ ਇੱਕ ਐਮਐਲਏ ਦੇ ਉੱਤੇ ਉਹਨਾਂ ਨੇ ਬਹੁਤ ਕੜਾ ਐਕਸ਼ਨ ਲੈ ਲਿਆ, ਯਾਨੀ ਰਮਨ ਅਰੋੜਾ ਨੂੰ ਇੱਕ ਵਿਜੀਲੈਂਸ ਦੀ ਟੀਮ ਬੰਨਿਓ ਗ੍ਰਿਫਤਾਰ ਕੀਤਾ ਜਾਂਦਾ, ਜਿਹੜਾ ਕਿ ਨੋਟਾਂ ਦੇ ਢੇਰ ਉਹਦੇ ਘਰੋਂ ਲੱਭੇ ਸੀ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਐਸਾ ਬੰਦਾ, ਚਾਹੇ ਉਹ ਕਿੱਡਾ ਮਰਜ਼ੀ ਹੋਵੇ ਪਾਵਰਫੁਲ, ਕਰਪਸ਼ਨ ਕਰਦਾ ਹੈ ਜਾਂ ਤੁਹਾਨੂੰ ਕਰਪਸ਼ਨ ਜਾਂ ਤੁਹਾਨੂੰ ਰਿਸ਼ਵਤ ਦੇਣ ਵਾਸਤੇ ਮਜਬੂਰ ਕਰਦਾ ਜਾਂ ਬਹਾਨੇ ਬਣਾ ਰਿਹਾ, ਮੌਕਾ ਭਾਲ ਰਿਹਾ, ਤਾਂ ਕਿਰਪਾ ਕਰਕੇ ਸਾਨੂੰ ਜ਼ਰੂਰ ਦੱਸੋ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸੋ ਸਾਡੀ ਪਾਰਟੀ ਨੇ ਇਹ ਦੱਸਤਾ ਕਿ ਅਸੀਂ ਆਪਣੇ ਵਿਰੁੱਧ ਵੀ ਜਿਹੜੀ ਹੈ ਉਹ ਕਾਰਵਾਈ ਕਰਦੇ ਹਾਂ। ਤੇ ਮੈਂ ਫੇਰ ਕਹਿਣਾ, ਇਹ ਕਿਸੇ ਵਿਅਕਤੀ ਵਿਰੁੱਧ ਨਹੀਂ, ਇਹ ਭ੍ਰਿਸ਼ਟਾਚਾਰੀ ਸਿਸਟਮ ਦੇ ਵਿਰੁੱਧ ਲੜਾਈ ਹੈ ਔਰ ਇਸ ਲੜਾਈ ਨੂੰ ਅਸੀਂ ਜਾਰੀ ਵੀ ਰੱਖਾਂਗੇ ਔਰ ਜਿੱਤਾਂਗੇ। ਇਹ ਲੋਕਾਂ ਦੁਆਰਾ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਸੰਭਾਲਿਆ ਤਾਂ ਅਸੀਂ ਇੱਕ ਗਰੰਟੀ ਦੇ ਕੇ ਆਏ ਸੀ ਕਿ ਅਸੀਂ ਭ੍ਰਿਸ਼ਟਾਚਾਰ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਉਹ ਭ੍ਰਿਸ਼ਟਾਚਾਰ ਭਾਵੇਂ ਕਿੱਡਾ ਵੀ ਅਫਸਰ ਜਾਂ ਕੋਈ ਪੋਲੀਟੀਕਲ ਪਾਵਰ ਰੱਖਣ ਵਾਲਾ ਬੰਦਾ ਕਰਦਾ ਹੋਵੇ, ਬਖਸ਼ਿਆ ਨਹੀਂ ਜਾਊ।
ਤਾਂ ਹੁਣ ਇੱਥੇ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਸਿੱਧ ਕਰ ਦਿੱਤੀ ਆਪਣੇ ਵੱਲੋਂ ਗੱਲ, ਕਿਉਂਕਿ ਦਰਅਸਲ ਦੇ ਵਿੱਚ ਮੁੱਖ ਮੰਤਰੀ ਨੂੰ ਵੀ ਬਹੁਤ ਵੱਡਾ ਜਿਹੜਾ ਕਿ ਟਾਈਮ ਇਹਨਾਂ ਦੇ ਸਾਹਮਣੇ ਖੜਾ, ਇੱਕ ਵਕਤ ਖੜਾ, ਯਾਨੀ 2027 ਦਾ ਜਿਹੜਾ ਸਮਾਂ ਉਹ ਬੜਾ ਮਹੱਤਵਪੂਰਨ ਇਹਨਾਂ ਦੇ ਲਈ, ਯਾਨੀ ਉਹੀ ਸਮਾਂ ਜਿਹੜਾ ਸੱਤਾ ਦੇ ਵਿੱਚ ਕਾਇਮ ਕਰਨ ਦੀ ਗੱਲ ਕਹਿੰਦਾ। ਮੁੱਖ ਮੰਤਰੀ ਨੂੰ ਲੱਗਦਾ ਵੀ ਪੰਜਾਬ ਦੇ ਲੋਕ ਸਾਡੇ ਵੱਲ ਨੂੰ ਫਿਰ ਤੋਂ ਆ ਜਾਣਗੇ। ਪਰ ਮੈਂ ਅੱਜ ਵੀ ਕਹਿਣਾ ਕਿ ਜੇਕਰ ਬਹੁਤ ਵੱਡੇ ਵੱਡੇ ਬੁੱਧੀਜੀਵੀ ਕਹਿ ਰਹੇ ਆ ਇਹ ਗੱਲ, ਕੱਲਾ ਮੈਂ ਨਹੀਂ ਕਹਿੰਦਾ, ਕਿ ਜੇਕਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਅਸੀਂ ਚੁਣਿਆ ਸੀ, ਅਸੀਂ ਫਿਰ ਤੋਂ ਚੁਣ ਸਕਦੇ ਹਾਂ। ਜੇਕਰ ਮੈਨੂੰ ਲੱਗਦਾ ਵੀ ਪੰਜਾਬ ਦੀ ਜਨਤਾ ਦੇ ਸਾਹਮਣੇ ਆਪਣੀ ਇੱਕ ਕਾਂਸਟੇਬਲ Amandeep Kaur ਦੀ ਕੋਠੀ ਦੇ ਉੱਤੋਂ ਸ਼ੁਰੂਆਤ ਕਰਕੇ ਜੇਕਰ ਵਾਕਈ 2 ਦਿਨਾਂ ਦੇ ਅੰਦਰ ਅੰਦਰ ਇਹਦਾ ਘਰ ਢਹਿ ਜਾਂਦੀ ਹੈ, ਇਹਦੀ ਕੋਠੀ, ਤਾਂ ਮੈਨੂੰ ਐਂ ਲੱਗਦਾ ਵੀ ਪੰਜਾਬ ਅੱਧਾ ਅੱਧਾ ਪੰਜਾਬ ਭਗਵੰਤ ਮਾਨ ਦੇ ਨਾਲ ਖੜ ਜੂਗਾ, ਕਿਉਂਕਿ ਨਸ਼ੇ ਤਸਕਰ ਜਿਹੜੇ ਦਰਅਸਲ ਦੇ ਵਿੱਚ ਮੋਟੇ ਮਗਰਮੱਛ ਨੇ, ਉਹ ਆਪਣੇ ਹੀ ਸਰਕਾਰ ਦੇ ਅੰਦਰ, ਆਪਣੇ ਹੀ ਪ੍ਰਸ਼ਾਸਨ ਦੇ ਅੰਦਰ ਨੇ। ਕਿਉਂਕਿ ਇਹ ਬਿਆਨ ਮੇਰਾ ਨਹੀਂ, ਇਹ ਬਿਆਨ ਦਰਅਸਲ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਇਹਨਾਂ ਦੇ ਐਮਐਲਏ ਦਾ, ਜਿਹੜਾ ਕਿ ਐਸਐਸਪੀ ਦੇ ਅਹੁਦੇ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਸੀ। ਉਸ ਬੰਦੇ ਨੇ ਇੰਨੀ ਇਮਾਨਦਾਰੀ ਨਿਭਾਈ ਕਿ ਮੁੱਖ ਮੰਤਰੀ ਦੀਆਂ ਵੀ ਅੱਖਾਂ ਖੋਲ ਦਿੱਤੀਆਂ ਨੇ, ਕਿਉਂਕਿ ਉਹਨੇ ਕਿਹਾ ਵੀ ਤੁਹਾਡੀ ਪਾਰਟੀ ਦੇ ਵਿੱਚ ਜਾਂ ਫਿਰ ਆਪਣੇ ਪ੍ਰਸ਼ਾਸਨ ਦੇ ਵਿੱਚ, ਆਪਣੇ ਰਾਜ ਦੇ ਵਿੱਚ ਪੁਲਿਸ ਮਹਿਕਮਾ ਪੂਰਾ ਯਾਨੀ ਤਸਕਰਾਂ ਦੇ ਨਾਲ ਮਿਲਿਆ ਹੋਇਆ, ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ। ਸੋ ਇਸ ਕਰਕੇ ਉਹਨੇ ਪਾਰਟੀ ਛੱਡਣ ਦਾ ਯਾਨੀ ਆਪਦਾ ਮਨ ਬਣਾਇਆ। ਤਾਂ ਅੱਜ ਕੱਲ੍ਹ ਵੀ ਵਿਜੇ ਪ੍ਰਤਾਪ, ਕੁੰਵਰ ਵਿਜੇ ਪ੍ਰਤਾਪ ਚਰਚਾ ਦੇ ਵਿੱਚ ਰਹਿੰਦੇ ਨੇ। ਸੋ ਇਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਦੇਖਣਾ ਤਾਂ ਇਹ ਹੈ ਭਾਈ ਕਿ ਮੁੱਖ ਮੰਤਰੀ ਸਾਹਿਬ SSP Bathinda ਯਾਨੀ ਇਹਦੇ ਉੱਤੇ ਵੱਡੇ ਪੱਧਰ ਤੇ ਐਕਸ਼ਨ ਲੈਂਦੇ ਆ ਜਾਂ ਨਹੀਂ ਲੈਂਦੇ, ਇਹ ਤਾਂ 2 ਦਿਨਾਂ ਦੇ ਵਿੱਚ ਜਾਂ 3 ਦਿਨਾਂ ਦੇ ਵਿੱਚ ਪਤਾ ਲੱਗ ਜਾਣਾ। ਔਰ ਹੁਣ ਪੰਜਾਬ ਦੀ ਜਨਤਾ ਮਾਫ ਫੇਰ ਹੀ ਕਰਨਾ ਭਗਵੰਤ ਮਾਨ ਨੂੰ ਜੇਕਰ ਵੱਡੇ ਐਕਸ਼ਨ ਲੈਣਗੇ ਤਾਂ ਠੀਕ ਆ। ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Amandeep Kaur lady police constable ਬਠਿੰਡੇ ਵਾਲੀ, ਜਿਹੜਾ ਕਿ ਚਿੱਟੇ ਦਾ ਵਪਾਰ ਕਰਦੀ ਸੀ, ਚਿੱਟੇ ਦਾ ਨਸ਼ਾ ਕਰਦੀ ਫੜੀ ਗਈ ਸੀਗੀ, ਲੇਕਿਨ ਇਹਦੇ ਉੱਤੇ ਕੋਈ ਵੀ ਵੱਡਾ ਐਕਸ਼ਨ ਨਹੀਂ ਲਿਆ ਗਿਆ ਔਰ ਜ਼ਮਾਨਤ ਤੇ ਰਿਹਾ ਹੋ ਕੇ ਆਉਂਦੀ ਹੈਗੀ ਹੈ। ਉਸ ਤੋਂ ਬਾਅਦ ਇੱਕ ਟੀਵੀ ਨੂੰ ਇੰਟਰਵਿਊ ਦਿੰਦੀ ਹੈ, ਜਿਸ ਦੇ ਵਿੱਚ ਉਹ ਧੜੱਲੇ ਦੇ ਨਾਲ ਕਹਿੰਦੀ ਹੈ ਕਿ ਮੇਰਾ ਕੋਈ ਘਰ ਢਾਹ ਕੇ ਦਿਖਾਵੇ, ਇਹਦੇ ਉੱਤੇ ਪੀਲਾ ਪੰਜਾ ਨਹੀਂ ਚੱਲ ਸਕਦਾ ਹੈਗਾ। ਇਸ ਇੰਟਰਵਿਊ ਤੋਂ ਬਾਅਦ ਉਹ ਜਿਹੜੀ ਵੀਡੀਓ ਹੈ ਉਹ ਵਾਇਰਲ ਹੁੰਦੀ ਹੈ ਔਰ ਸੀਐਮ ਭਗਵੰਤ ਮਾਨ ਦੀਆਂ ਨਜ਼ਰਾਂ ਦੇ ਵਿੱਚ ਵੀ ਆਉਂਦੀ ਹੈਗੀ ਹੈ ਤੇ SSP ਦਾ ਬਿਆਨ ਇਸ ਤੋਂ ਬਾਅਦ ਆਉਂਦਾ ਹੈ ਕਿ ਹੁਣ ਇਹਦੇ ਘਰ ਦੇ ਉੱਤੇ ਪੀਲਾ ਪੰਜਾ ਚੱਲੇਗਾ ਔਰ ਮੈਂ ਚਲਾ ਕੇ ਦਿਖਾਵਾਂਗੀ। 2 ਦਿਨ ਦਾ ਟਾਈਮ ਦਿੱਤਾ ਹੈ, ਇਹ 2 ਦਿਨ ਦੇ ਬਾਅਦ ਇਹ ਪੀਲਾ ਪੰਜਾ ਚੱਲੇਗਾ। ਹੁਣ ਇਹਦੇ ਵਿੱਚ ਕਿੰਨੀ ਸੱਚਾਈ ਹੈ, ਕਿੰਨੀ ਹਕੀਕਤ ਹੈ ਜਾਂ ਕਿੰਨਾ ਐਕਸ਼ਨ ਹੁੰਦਾ ਹੈ ਇਸ ਖਬਰ ਦੇ ਉੱਤੇ, ਇਸ ਬਿਆਨ ਦੇ ਉੱਤੇ, ਇਹ ਤੇ ਸਾਨੂੰ ਅਗਲੇ ਦਿਨਾਂ 'ਚ ਪਤਾ ਲੱਗ ਜਾਏਗਾ, 2 ਦਿਨਾਂ 'ਚ। ਬਾਕੀ ਵੀਰੋ, ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਕਹਿੰਦੇ ਜੀ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।